ਭਿੰਡਰਾਂ ਵਾਲਿਆ, ਤੇਰੀ ਸੋਚ ਤੇ। ਅੱਜ ਬੇਅੰਤੇ ਬੁੱਚੜ ਦੀ ਕੁੱਤੀ ਸਰਕਾਰ ਨੇ ਤੇ ਸਾਡੇ ਦੇ ਇੱਥੋਂ ਪ੍ਰਸ਼ਾਸਨ ਨੇ ਕਹਿੰਦੇ ਚਿੱਟੇ ਦਾ ਸਾਥੀ ਜਿਹੜੇ ਉਹ ਸਾਨੂੰ ਫੜ ਫੜ ਕੇ ਅੱਜ ਫੇਰ ਅੰਦਰ ਦੇਤਾ ਬਈ। ਹੈਂ, ਇੱਕ ਮਹੀਨਾ ਮੈਂ ਚਿੱਟੇ ਵਾਲਾ ਫੜ ਕੇ ਪੈਸੇ ਦਿੱਤੇ ਹੋਏ 2000 ਰੁਪਈਆ, ਤੇ ਪੁਲਿਸ ਤੋਂ ਉਹ ਫੜਿਆ ਨਹੀਂ ਗਿਆ। ਅੱਜ ਆਹ 250-300 ਪੁਲਿਸ ਵਾਲਾ ਲਾ ਕੇ ਇੱਥੇ ਸਾਨੂੰ ਆਹ ਚੱਕ ਲਿਆਂਦਾ। ਭਾਈ ਤੂੰ ਲਾਹਨਤ ਦੀ ਗੱਲ, ਇਹ ਗੰਦੀ ਸਰਕਾਰ ਦੇ ਕੀ ਹੋ ਸਕਦੇ ਆ? ਇਹ ਚਿੱਟਾ ਵੇਚਣ ਵਾਲਿਆਂ ਦੇ ਯਾਰ।
ਭਿੰਡਰਾਂ ਵਾਲਿਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਬਾਈ ਜੀ ਪਹਿਰੇ ਉਂਝ ਨਹੀਂ ਦਿੱਤੇ ਜਾਣੇ, ਪਹਿਰੇ ਦਿੱਤੇ ਜਾਣਗੇ ਤਾਂ ਜੇਕਰ ਪੰਜਾਬ ਬਚਾਉਣਾ ਤਾਂ ਜੇਕਰ ਪਹਿਰੇ ਦੇਣੇ ਆ ਤਾਂ ਪਹਿਰੇ ਫਿਰ ਤੁਸੀਂ ਸਕੂਲਾਂ ਤੇ ਦੇ ਦਿਓ, ਪਹਿਰੇ ਦੇਣੇ ਆ ਤਾਂ ਤੁਸੀਂ ਸਿਹਤ, ਸਿੱਖਿਆ, ਰੁਜ਼ਗਾਰ ਤੇ ਦੇ ਦਿਓ। ਔਰ ਸਾਡੇ ਹੀ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੇ ਕੁਝ ਸਾਡੇ ਗਰੀਬ ਭਾਈਚਾਰੇ ਆ, ਚਾਹੇ ਉਹ SC, BC, general ਕੋਈ ਹੋਣ, ਮੈਂ ਗਰੀਬਾਂ ਦੀ ਗੱਲ ਕਰ ਰਿਹਾ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਜਿਹੜੀ ਜੇਕਰ ਪੜ੍ਹਾਈ ਪੜ੍ਹਾਉਣ ਲੱਗੋ ਤਾਂ ਉਹਨਾਂ ਨੂੰ ਇਹੋ ਜਿਹੀ ਪੜ੍ਹਾਈ ਪੜ੍ਹਾਓ ਤਾਂ ਕਿ ਉਹ IPS ਬਣ ਸਕਣ, ਤਾਂ ਕਿ ਉਹ DC ਲੱਗਣ ਔਰ SSP ਲੱਗਣ, SDM ਲੱਗਣ, ਕਲੈਕਟਰ ਬਣਨ, DGP ਲੱਗਣ। ਸਾਡੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ DC ਤਾਂ ਜ਼ਰੂਰ ਲੱਗੇ ਆ, ਸਾਡੇ ਪੰਜਾਬ ਦੇ ਨੌਜਵਾਨ ਵੱਡੀਆਂ ਪੋਸਟਾਂ ਤੇ ਤਾਂ ਜ਼ਰੂਰ ਬੈਠੇ ਆ, ਪਰ ਉਹ ਕੰਮ ਉਹ ਕਰਦੇ ਆ ਜਿਹੜਾ ਉਹਨਾਂ ਨੂੰ ਸਰਕਾਰ ਕਹੂਗੀ, ਕਿਉਂਕਿ ਉਹ ਵਿਚਾਰੇ ਹੁਕਮ ਦੇ ਵਿੱਚ ਹੁੰਦੇ ਆ ਤੇ ਜੋ ਉਹਨਾਂ ਨੂੰ ਹੁਕਮ ਆਊਗਾ ਬਈ ਉਹਨਾਂ ਨੇ ਉਹੀ ਕੰਮ ਕਰਨਾ। ਜੇਕਰ ਇਹ ਗੱਲਾਂ ਝੂਠ ਆ, ਤੁਸੀਂ ਦੱਸ ਦਿਓ। DSP Sekhon ਲੁਧਿਆਣੇ ਵਾਲਾ, ਜਿਹਨੇ ਗੱਲ ਕੀਤੀ ਸੀ ਪੰਜਾਬ ਦੀ, ਉਹਨੂੰ ਅਗਲਿਆਂ ਨੇ ਵਗਾ ਕੇ ਬਾਹਰ ਮਾਰਿਆ ਨੌਕਰੀ ਦੇ ਵਿੱਚੋਂ। ਇੱਥੋਂ ਸਬੂਤ ਮਿਲਦੇ ਹੁੰਦੇ ਆ। ਉਹਦੇ ਹੱਕ ਦੇ ਵਿੱਚ ਕਿੰਨੇ ਕੁ ਲੋਕ ਖੜ੍ਹੇ ਸੀ, ਆਪਾਂ ਨੂੰ ਵੀ ਪਤਾ। ਹੁਣ ਗੱਲ ਇਸ ਤਰ੍ਹਾਂ ਦੀ ਆ ਕਿ ਭਾਈ ਉਹ ਮੇਰੇ ਭਰਾਵੋ, ਤੁਹਾਡਾ ਹੀ ਜ਼ਿਲ੍ਹਾ ਉਹ ਕਿਹਨੂੰ ਦਿੱਤਾ ਜਾਂਦਾ, ਤੁਹਾਨੂੰ ਵੀ ਪਤਾ। ਉਹ ਯੂਪੀ ਬਿਹਾਰ ਤੋਂ ਆ ਕੇ ਉਹਨੂੰ ਜ਼ਿਲ੍ਹਾ ਸੌਂਪਿਆ ਜਾਂਦਾ। ਤੇ ਜੇਕਰ ਸਾਡੇ ਪੰਜਾਬ ਦੇ ਨੌਜਵਾਨ ਤੁਸੀਂ ਪੜ੍ਹਾਓ ਲਿਖਾਓ, ਮੇਰੀ ਇਹ ਤੁਹਾਨੂੰ ਬੇਨਤੀ ਆ ਕਿ ਜਿਹੜੀ ਸਾਡੀ ਸਿੱਖ ਕੌਮ ਆ ਔਰ ਜਿਹੜੇ ਗਰੀਬ ਲੋਕ ਆ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਤਗੜੇ ਕਾਲਜਾਂ ਸਕੂਲਾਂ ਦੇ ਵਿੱਚ ਪੜ੍ਹਾਓ ਤਾਂ ਕਿ ਸਾਡੇ ਲੋਕਾਂ ਨੂੰ ਇਨਸਾਫ ਮਿਲ ਸਕੇ। ਅੱਗੇ ਹੁਣ ਤੁਸੀਂ ਕਹੋਗੇ ਵੀ ਬਹੁਤ ਜ਼ਿਆਦਾ ਲੱਗੇ ਆ, SHO ਵੀ ਲੱਗੇ ਆ, DSP ਵੀ ਲੱਗੇ ਆ, DC ਵੀ ਲੱਗੇ ਆ, ਉਹਨਾਂ ਨੇ ਸਾਡਾ ਕੀ ਕਰਤਾ? ਨਹੀਂ ਬਈ, ਉਹ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਹੁਕਮ ਦੇ ਬੱਝੇ ਹੋਏ ਆ। ਜੇਕਰ ਪੰਜਾਬ ਦੀ ਗੱਲ ਕਰਾਉਣੀ ਆ ਤਾਂ ਮੇਰੇ ਭਰਾਵੋ, ਜਿਵੇਂ ਹਰ ਪਾਰਟੀ ਆਪਦਾ MLA ਬਣਾਉਂਦੀ ਆ, ਹਰ ਪਾਰਟੀ ਆਪਦਾ MP ਬਣਾਉਂਦੀ ਆ, ਤਾਂ ਕਿ ਉਹ ਉਹਨਾਂ ਦੀ ਬੋਲੀ ਬੋਲ ਸਕੇ, ਉਸੇ ਤਰ੍ਹਾਂ ਭਰਾਵੋ ਆਪਾਂ ਨੂੰ ਵੀ ਆਪਦੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਆ। ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਹਥਿਆਰ ਨਹੀਂ, ਉਹਨਾਂ ਦੇ ਹੱਥਾਂ ਦੇ ਵਿੱਚ ਕਲਮ ਦਿਓ। ਉਹਨਾਂ ਦੀ ਇੱਕ ਕਲਮ ਹਜ਼ਾਰਾਂ ਲੋਕਾਂ ਦਾ ਭਲਾ ਕਰ ਸਕਦੀ ਆ। ਤੇ ਮਾਫੀ ਚਾਹੁੰਦਾ, ਇਹੀ ਗੱਲਾਂ ਮੈਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਬਾਰੇ ਕੀਤੀਆਂ ਸੀ, ਪਰ ਉਸ ਟਾਈਮ ਤੇ ਮੈਨੂੰ ਗਾਲਾਂ ਦਿੱਤੀਆਂ ਜਾਂਦੀਆਂ ਸੀ। ਅੱਜ ਸਾਡੇ ਬਹੁਤ ਸਾਰੇ ਜਿਹੜੇ ਨੌਜਵਾਨ ਆ, ਉਹ ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਦਿਹਾੜੀਆਂ ਕਰਦੇ ਫਿਰਦੇ ਆ, ਔਰ ਸਾਡੇ ਕਈ ਇਹੋ ਜਿਹੇ ਘਰ ਆ ਜਿਹੜੇ ਆਪਦੇ ਬੱਚਿਆਂ ਦੇ ਬਰਥਡੇ ਤੇ 2-2 ਲੱਖ ਰੁਪਈਆ, 3-3 ਲੱਖ ਰੁਪਈਆ, 10-10 ਲੱਖ ਰੁਪਈਆ ਖਰਚ ਦਿੰਦੇ ਆ। ਤੇ ਜੇਕਰ ਉਹੀ 2 ਲੱਖ ਰੁਪਈਏ ਦੇ ਨਾਲ 20 ਬੱਚਿਆਂ ਦੀ ਚੰਗੇ ਸਕੂਲਾਂ 'ਚ ਐਡਮਿਸ਼ਨ ਕਰਾਈ ਜਾਵੇ, ਉਹ 20 ਬੱਚਿਆਂ ਦਾ ਆਏ ਵਾਰ 2 ਲੱਖ ਰੁਪਈਆ ਭਰਿਆ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ DC ਲੱਗੂਗਾ, ਆਉਣ ਵਾਲੇ ਸਮੇਂ ਦੇ ਵਿੱਚ ਉਹ SDO ਲੱਗੂਗਾ, SDM ਲੱਗੂਗਾ, ਆਉਣ ਵਾਲੇ ਸਮੇਂ ਦੇ ਵਿੱਚ ਉਹ ADC, ਆਉਣ ਵਾਲੇ ਸਮੇਂ ਦੇ ਵਿੱਚ ਉਹ SSP, ਆਉਣ ਵਾਲੇ ਸਮੇਂ ਦੇ ਵਿੱਚ DSP, collector ਬਣੂਗਾ। ਅਸੀਂ ਆਪਦੇ ਬੱਚਿਆਂ ਨੂੰ ਕਲੈਕਟਰ ਬਣਾਈਏ, ਜੇਕਰ ਪੰਜਾਬ ਦਾ ਭਲਾ ਚਾਹੁੰਦੇ ਹੋ। ਪੰਜਾਬ ਮਰ ਕਿੱਥੇ ਰਿਹਾ? ਪੰਜਾਬ ਸਿਰਫ ਦੋ ਤਿੰਨ ਚੀਜ਼ਾਂ ਤੋਂ ਮਰ ਰਿਹਾ। ਪੰਜਾਬ ਪਹਿਲਾਂ ਤਾਂ ਮਰ ਕਿੱਥੋਂ ਰਿਹਾ? ਨਸ਼ੇ ਦੇ ਵਿੱਚ ਮਾਰਿਆ ਜਾ ਰਿਹਾ। ਤਗੜੀ ਸਿਆਸਤ ਆ। ਮੈਂ ਯਾਦ ਰੱਖੋ, ਕਿਸੇ ਵੀ ਅਫਸਰ ਸਾਹਿਬਾਨ ਨੂੰ ਮਾੜਾ ਨਹੀਂ ਕਹਿ ਰਿਹਾ, ਕਿਉਂਕਿ ਮੇਰੀ ਗੱਲ ਦਾ ਦਬਦਬ ਗਲਤ ਮਤਲਬ ਕੱਢ ਕੇ ਤੇ ਦਬਦਬ ਕਹਿ ਦਿੰਦੇ, ਨਾਲ ਦੀ ਨਾਲ ਥਾਣੇ 'ਚ ਫੋਨ ਆ ਜਾਂਦਾ ਵੀ ਆਹ ਕੀ ਕਹਿ ਤਾ। ਕਿਹਾ ਮੈਂ ਕੁਛ ਨਹੀਂ, ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਬੱਚੇ ਨੂੰ ਪੜ੍ਹਿਆ ਲਿਖਿਆ ਜਾਊਗਾ, ਉਹਦੇ ਬਹੁਤ ਸਾਰੇ ਜਿਹੜਾ ਯਾਦ ਰੱਖੋ ਕਿ ਉਹ ਪੰਜਾਬ ਦੀ ਗੱਲ ਕਰੂਗਾ। ਪੰਜਾਬ ਪਹਿਲੇ ਨੰਬਰ ਨਸ਼ੇ 'ਚ ਮਾਰਿਆ ਜਾ ਰਿਹਾ। ਦੂਜੀ ਗੱਲ, ਪੰਜਾਬ ਰੁਜ਼ਗਾਰ ਤੋਂ ਮਾਰਿਆ ਜਾ ਰਿਹਾ। ਸਭ ਤੋਂ ਵੱਡੀ ਗੱਲ, ਪੰਜਾਬ ਸਾਡਾ ਸਾਰਾ ਵੈਸੇ ਤਾਂ ਦੇਸ਼ ਹੀ, ਪਰ ਪੰਜਾਬ ਇਸ ਟਾਈਮ ਜਿਹੜਾ ਕਹਿ ਲਓ ਮੈਡੀਸਿਨ ਤੋਂ, ਗੋਲੀਆਂ ਦਵਾਈਆਂ ਤੋਂ ਮਰ ਰਿਹਾ, ਕਿਉਂਕਿ ਉਹਨਾਂ ਦੇ ਇਲਾਜ ਕਰਾਉਣ ਨੂੰ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਤੇ ਆਪਾਂ NRIਆਂ ਨੂੰ ਵੀਡੀਓ ਪਾਉਂਦੇ ਆ, ਪੰਜਾਬ ਦੇ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦੀ ਮਦਦ ਕਰੋ। ਕਈ ਦਾਨੀ ਸੱਜਣ ਇਹੋ ਜਿਹੇ ਹੁੰਦੇ ਆ ਜਿਹੜੇ ਸਿੱਖ ਹੋ ਕੇ ਹੋਰ ਧਰਮਾਂ ਦੀ ਮਦਦ ਕਰ ਦਿੰਦੇ ਆ, ਕਈ ਹਿੰਦੂ ਹੋ ਕੇ ਸਿੱਖਾਂ ਦੀ ਮਦਦ ਕਰ ਦਿੰਦੇ ਆ, ਕਈ ਈਸਾਈ ਹੋ ਕੇ ਮਦਦ ਕਰ ਦਿੰਦੇ ਆ। ਇੱਥੇ ਰੌਲਾ ਹੁਣ ਧਰਮ ਦਾ ਨਾ ਪਾਓ ਜੇ, ਗਰੀਬੀ ਦਾ ਰੌਲਾ ਪਾਓ ਜੇ। ਗਰੀਬ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਆ, ਕੋਈ ਧਰਮ ਕੋਈ ਜਾਤ ਨਹੀਂ ਵੇਖਣੀ। ਗਰੀਬ ਗਰੀਬ ਆ, ਚਾਹੇ ਉਹ SC, BC, general, Hindu, ਮੁਸਲਮ, ਸਿੱਖ, ਈਸਾਈ ਹੋਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜਿਨ੍ਹਾਂ ਸਮਿਆਂ ਦੇ ਵਿੱਚ ਸਾਨੂੰ ਹਥਿਆਰਾਂ ਦੀ ਲੋੜ ਸੀ, ਸਾਡੇ ਗੁਰੂਆਂ ਨੇ ਹਥਿਆਰ ਚੁਕਾਏ। ਅੱਜ ਲੜਾਈ ਆ ਕਲਮਾਂ ਦੀ ਤੇ ਅੱਜ ਸਾਨੂੰ ਕਲਮ ਦੀ ਲੋੜ ਆ। ਤੇ ਮੈਂ ਸਾਰੀ ਸਿੱਖ ਸੰਗਤ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ, ਜੇਕਰ ਮੇਰੀ ਇਹਨਾਂ ਗੱਲਾਂ ਦੇ ਵਿੱਚ ਕੋਈ ਗੱਲ ਗਲਤ ਹੈਗੀ ਆ ਤੇ ਮੈਂ ਜੀ ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਪਰ ਮੈਂ ਸਿਰਫ ਇੰਨੀ ਕੁ ਬੇਨਤੀ ਕਰਦਾ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ 10-10 ਲੱਖ ਰੁਪਈਆ, 3-3, 2-2 ਲੱਖ ਰੁਪਈਆ ਬੱਚਿਆਂ ਦੇ ਬਰਥਡੇ ਤੇ ਲਾ ਦਿੰਦੇ ਆ। ਉਹੀ ਤੁਸੀਂ ਇਸ ਟਾਈਮ ਪੰਜਾਬ ਦੇ ਲੋਕਾਂ ਦੇ ਘਰਾਂ ਵੱਲ ਝਾਤੀ ਮਾਰੋ, ਜਿਹੜੇ ਗਰੀਬ ਲੋਕ ਆ ਉਹਨਾਂ ਦੇ ਬੱਚਿਆਂ ਵੱਲ ਝਾਤੀ ਮਾਰੋ ਔਰ ਸਾਡੇ ਪੰਜਾਬ ਨੂੰ ਇੱਕ ਨੰਬਰ ਤੇ ਲੈ ਕੇ ਜਾਓ। ਜਿਹੜਾ ਸਾਡਾ ਅੱਜ ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ ਆਪਾਂ ਕਹਿੰਦੇ ਆ, ਅੱਜ ਸਾਡਾ ਉਹੀ ਪੰਜਾਬ ਮਿੱਟੀ ਦੇ ਵਿੱਚ ਮਿਲ ਰਿਹਾ। ਤੇ ਮਿਲਾ ਕੌਣ ਰਹੀਆਂ? ਕੁਝ ਸਿਆਸਤਾਂ। ਔਰ ਉਹਨਾਂ ਸਿਆਸਤਾਂ ਨੂੰ ਠੱਲ੍ਹ ਪਾਉਣੀ ਆ ਤੇ ਸਾਨੂੰ ਕਲਮਾਂ ਦੀ ਲੋੜ ਆ, ਨਾ ਕਿ ਸਾਨੂੰ ਹੁਣ ਕੁਝ ਹਥਿਆਰਾਂ ਦੀ ਲੋੜ ਆ। ਰਹੀ ਗੱਲ ਖਾਲਿਸਤਾਨ ਦੀ, ਮੈਂ ਕੋਈ ਬਾਈ ਖਾਲਿਸਤਾਨ ਦੀ ਸਪੋਰਟ ਨਹੀਂ ਕਰਦਾ, ਨਾ ਮੈਂ ਹਿੰਦੂ ਰਾਸ਼ਟਰ ਦੀ ਸਪੋਰਟ ਕਰਦਾ। ਮੈਂ ਜੇ ਸਪੋਰਟ ਕਰਦਾ ਤਾਂ ਇਸ ਦੇਸ਼ ਦੀ ਕਰਦਾ। ਮੈਨੂੰ ਦੂਜੇ ਦੇਸ਼ਾਂ ਨੂੰ ਵੀ ਮੈਂ ਪਿਆਰ ਕਰਦਾ, ਕਿਉਂਕਿ ਮੈਂ ਖੁਦ ਗਰੀਬ ਘਰੋਂ ਸੰਬੰਧਿਤ ਆ, ਮੈਂ ਗਰੀਬ ਲੋਕਾਂ ਨੂੰ ਦੇਖਦਾ। ਤੇ ਜਿਹਦੇ ਯਾਦ ਰੱਖੋ ਕਿ ਜਦੋਂ ਆਮ ਲੋਕਾਂ ਦੇ ਵਿੱਚ ਰਹਿ ਕੇ, ਆਮ ਲੋਕਾਂ ਦੀ ਜ਼ਿੰਦਗੀ ਤਾਂ ਮਾੜੀ ਹੁੰਦੀ ਹੈ, ਚਾਹੇ ਕਿਸੇ ਦੇਸ਼ ਦੇ ਵਿੱਚ ਹੋਵੇ, ਤੇ ਉਹ ਸਾਡੇ ਦੇਸ਼ ਦੇ ਵਿੱਚ ਹੀ ਲਾ ਲਓ, ਇਸ ਦੇਸ਼ ਦੇ ਵਿੱਚ ਰਹਿੰਦੇ ਆ ਤਾਂ ਧਰਮਾਂ ਦਾ ਰੌਲਾ, ਜੇ ਧਰਮਾਂ ਦੇ ਵਿੱਚ ਜਾਂਦੇ ਆ ਤਾਂ ਜਾਤਾਂ ਦਾ ਰੌਲਾ, ਜੇ ਜਾਤਾਂ ਦੇ ਵਿੱਚ ਜਾਂਦੇ ਆ ਤਾਂ ਗੋਤਾਂ ਦਾ ਰੌਲਾ, ਜੇ ਗੋਤਾਂ ਦੇ ਵਿੱਚ ਜਾਂਦੇ ਆ ਤਾਂ ਘਰਾਂ ਦਾ ਰੌਲਾ, ਜੇ ਘਰਾਂ 'ਚ ਜਾਂਦੇ ਆ ਤੇ ਕੁਝ ਜੀਆਂ ਦਾ ਰੌਲਾ। ਇਸ ਕਰਕੇ ਭਾਈ ਮੈਂ ਤਾਂ ਇਨਸਾਨੀਅਤ ਦੀ ਗੱਲ ਕਰੂੰਗਾ। ਜਿਹੜੀ ਗੱਲ ਕਰ ਰਿਹਾ ਸੀ ਖਾਲਿਸਤਾਨ ਦੀ, ਸਰਕਾਰ ਨੇ ਅੱਜ ਤੱਕ ਵੀ ਸਾਨੂੰ ਆ ਕੇ ਇਹ ਨਹੀਂ ਪੁੱਛਿਆ, ਤੁਹਾਨੂੰ ਆ ਕੇ ਇਹ ਨਹੀਂ ਪੁੱਛਿਆ ਵੀ ਤੁਸੀਂ ਖਾਲਿਸਤਾਨ ਕਿਉਂ ਮੰਗਦੇ ਆ। ਉਹਨਾਂ ਨੂੰ ਇਹ ਮਤਲਬ ਸਰਕਾਰ ਨੇ ਕਦੇ ਵੀ ਤੁਹਾਡੇ ਨਾਲ ਬਹਿ ਕੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੋਈ ਹੋਰ ਸਰਕਾਰ ਹੋਵੇ। ਤੁਹਾਡੇ ਨਾਲ ਬਹਿ ਕੇ ਗੱਲ ਕਰੇ ਤਾਂ ਮਸਲੇ ਸਾਡੇ ਗੱਲਾਂ ਦੇ ਨਾਲ ਹੀ ਨਿਬੜਦੇ ਆ, ਪਰ ਜਾਣ ਬੁੱਝ ਕੇ ਪੰਜਾਬ ਨੂੰ ਆਤੰਕਵਾਦੀ ਬਣਾਉਣ, ਸਟੇਟ ਬਣਾਉਣ ਤੇ ਲੱਗੇ ਹੋਏ ਆ। ਪਰ ਅਸੀਂ ਵੀ ਭੋਲੇ ਬਹੁਤ ਆ, ਸਾਡੇ ਨਾਲ ਜਦੋਂ ਅੱਤਿਆਚਾਰ ਹੁੰਦਾ ਅਸੀਂ ਕਲਮਾਂ ਵੱਲ ਨਹੀਂ ਭੱਜਦੇ, ਅਸੀਂ ਹੋਰਾਂ ਚੀਜ਼ਾਂ ਵੱਲ ਭੱਜਦੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇਕਰ ਪਹਿਰਾ ਦੇਣਾ ਕਿਸੇ ਦੀ ਸੋਚ ਤੇ, ਚਾਹੇ ਸੰਤ ਭਿੰਡਰਾਂ ਵਾਲਿਆਂ ਜੀ ਦੀ ਸੋਚ ਤੇ ਪਹਿਰਾ ਹੋਵੇ। ਮੈਂ ਅਕਸਰ ਗੱਲ ਕਹਿੰਦਾ ਹੁੰਨਾ ਕਿ ਸੰਤ ਭਿੰਡਰਾਂ ਵਾਲੇ ਜੀ ਨੂੰ ਕਈਆਂ ਨੇ ਆਤੰਕਵਾਦੀ ਦੱਸਿਆ ਕਿ ਉਹ ਆਤੰਕਵਾਦੀ ਸੀ, ਤੇ ਉਹ ਕਹਿੰਦੇ ਹੁੰਦੇ ਸੀ, ਅਸੀਂ ਇੱਕ ਵਾਰੀ ਨਹੀਂ 1000 ਵਾਰੀ ਕਵਾਂਗੇ ਆਤੰਕਵਾਦੀ। ਰਵਨੀਤ ਬਿੱਟੂ ਜੀ ਨੇ ਵੀ ਬੜੇ ਵਾਰੀ ਕਿਹਾ ਸੀ, ਪਰ ਮੈਂ ਹੱਕ 'ਚ ਕੀ ਕਹਿੰਦਾ ਰਿਹਾ ਕਿ ਅਸੀਂ ਮੰਨਦੇ ਹਾਂ ਕਿ ਆਤੰਕਵਾਦੀ ਹੋਊਗਾ, ਤੁਹਾਡੀ ਗੱਲ ਨਾਲ ਸਹਿਮਤ ਹੋ ਜਾਂਦੇ ਹਾਂ, ਪਰ 1984 ਤੋਂ ਪਹਿਲਾਂ 6-6 ਫੁੱਟੇ ਨੌਜਵਾਨ ਸੀ, ਡੂੰਘੇ ਦਰਿਆਵਾਂ 'ਚ ਨਹੀਂ ਡੁੱਬਦੇ ਸੀ। ਅੱਜ ਐਡੀਆਂ ਐਡੀਆਂ ਸਰਿੰਜਾਂ 'ਚ ਡੁੱਬੇ ਪਏ ਆ। ਫਿਰ ਮੈਂ ਕਿਹਾ ਆਤੰਕਵਾਦੀ ਕਦੋਂ, ਮਤਲਬ ਸਰਕਾਰ ਹੋਈ ਜਾਂ ਕੌਣ ਹੋਇਆ ਵੀ ਆਤੰਕਵਾਦ 1984 ਤੋਂ ਪਹਿਲਾਂ ਸੀ ਜਾਂ ਅੱਜ ਹੋਇਆ ਪਿਆ? ਫਿਰ ਕਹਿੰਦੇ ਮੈਂ ਇਹ ਕਿਹਾ ਵੀ ਉਦੋਂ ਸਾਡੀਆਂ ਧੀਆਂ ਭੈਣਾਂ 20-20 ਸਾਲ ਦੀਆਂ ਬਾਹਰ ਤੁਰੀਆਂ ਫਿਰਦੀਆਂ ਸੀ, ਡਰ ਨਹੀਂ ਹੁੰਦਾ ਸੀ। ਤੇ ਅੱਜ 8-8 ਸਾਲ ਦੀਆਂ ਬੱਚੀਆਂ ਦੇ ਬਲਾਤਕਾਰ ਹੋ ਜਾਂਦੇ ਆ। ਆਤੰਕਵਾਦ ਅੱਜ ਹੋਇਆ ਪਿਆ ਕਿ 1984 ਤੋਂ ਪਹਿਲਾਂ ਸੀ? ਮੈਂ ਬਹੁਤ ਵਾਰੀ ਇਹ ਗੱਲ ਕਹੀ ਆ। ਦਾਜ ਦੇ ਰੌਲੇ ਚੱਲ ਪੈਂਦੇ ਆ, ਕਾਸੇ ਦੇ ਰੌਲੇ ਚੱਲ ਪੈਂਦੇ ਆ। ਇਸ ਕਰਕੇ ਭਾਈ ਸਾਹਿਬ, ਮੈਂ ਕਿਸੇ ਦੇ ਵੀ ਖਿਲਾਫ ਨਹੀਂ ਗਾ, ਪਰ ਜਿਹੜੀ ਸੱਚ ਗੱਲ ਆ ਉਹ ਮੈਂ ਹਮੇਸ਼ਾ ਕਰਦਾ ਹੁੰਨਾ। ਯਾਦ ਰੱਖੋ, ਮੈਂ ਜਦੋਂ ਆਪਣੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੀ ਉਦੋਂ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਂ ਉਦੋਂ ਵੀ ਕਿਹਾ ਸੀ, ਸਾਨੂੰ ਕਲਮਾਂ ਦੀ ਲੋੜ ਆ, ਕਲਮਾਂ ਸਾਡੇ ਹੱਥ 'ਚ ਦਿੱਤੀਆਂ ਜਾਣ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਪੰਜਾਬ ਦੇ ਬੱਚਿਆਂ ਤੋਂ ਕਲਮਾਂ ਖੋਹੀਆਂ ਗਈਆਂ। ਜੇਕਰ ਇਹੀ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਨੌਕਰੀਆਂ ਲੱਗੇ ਆ, ਪਰ ਜਦੋਂ ਉਹਨਾਂ ਨੂੰ ਸਰਕਾਰ ਦਾ ਹੁਕਮ ਆਉਂਦਾ, ਜਿਵੇਂ ਕੋਈ SHO ਸਾਡਾ ਸਿੱਖਾਂ ਦਾ ਹੀ ਲੱਗਿਆ ਹੁੰਦਾ, ਤੇ ਉਹ ਸਿੱਖਾਂ ਦੀਆਂ ਧੀਆਂ ਭੈਣਾਂ ਤੇ ਲਾਠੀ ਚਾਰਜ ਸ਼ੁਰੂ ਕਰ ਦਿੰਦਾ, ਸਿੱਖਾਂ ਦੇ ਪੁੱਤਾਂ ਦੇ ਚੱਕ ਕੇ ਪਰਚੇ ਪਾ ਦਿੰਦਾ। ਔਰ ਉਦੋਂ ਕੋਈ ਜਾਤ ਧਰਮ ਨਹੀਂ ਵੇਖਦੇ ਜਦੋਂ ਇਹਨਾਂ ਨੂੰ ਕੋਈ ਹੁਕਮ ਆਉਂਦਾ। ਇਸ ਕਰਕੇ ਭਰਾਵੋ, ਪੰਜਾਬ ਦੀ ਗੱਲ ਕਰਾਉਣ ਵਾਸਤੇ ਪੰਜਾਬ ਦੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕਲਮਾਂ ਫੜਾਉਣ ਦੀ ਕੋਸ਼ਿਸ਼ ਕਰੀਏ, ਉਹਨਾਂ ਨੂੰ ਚੰਗੀ ਸਟੱਡੀ ਦਿੱਈਏ ਤਾਂ ਕਿ ਉਹ ਚੰਗੇ ਆਪਣੇ ਜਿਹੜੇ ਕਹਿ ਲਓ ਐਡਵੋਕੇਟ ਬਣ ਸਕਣ, ਸਾਡੇ ਹੱਕਾਂ ਦੀ ਲੜਾਈ ਲੜ ਸਕਣ, ਸਾਡੀ ਗੱਲ ਕਰ ਸਕਣ। ਜਿਵੇਂ ਆਪਾਂ ਵੇਖਿਆ ਕਿ ਕਈ ਆਪਣੇ ਜਿਵੇਂ ਖਾਰਾ ਜੀ ਐਡਵੋਕੇਟ ਆ, ਉਹ ਪੰਜਾਬ ਦੇ ਜਦੋਂ ਵੀ ਕੋਈ ਗੱਲ ਹੁੰਦੀ ਆ ਪੰਜਾਬ ਦੇ ਕਿਸੇ ਵੀ ਵਿਅਕਤੀ ਤੇ, ਚਾਹੇ ਉਹ ਭਾਈ ਅੰਮ੍ਰਿਤਪਾਲ ਜੀ ਤੇ, ਚਾਹੇ ਕਿਸੇ ਹੋਰ ਤੇ, ਉਹ ਨਾਲ ਦੀ ਨਾਲ ਪਹੁੰਚ ਜਾਂਦੇ ਨਾ ਹੱਕ ਦਿਵਾਉਣ ਵਾਸਤੇ। ਉਸੇ ਤਰ੍ਹਾਂ ਸਾਨੂੰ ਐਡਵੋਕੇਟਾਂ ਦੀ ਲੋੜ ਆ, ਸਾਨੂੰ ਅਫਸਰਾਂ ਦੀ ਲੋੜ ਆ, ਤਾਂ ਕਿ ਸਾਡੇ ਹੱਕ ਦੇ ਵਿੱਚ ਕੋਈ ਨਾ ਕੋਈ ਖੜ੍ਹ ਸਕੇ। ਤੇ ਜੇਕਰ ਭਰਾਵੋ ਮੈਂ ਕਹਾਂ ਵੀ ਹਾਂ, ਜੇ ਆਪਾਂ ਕਹਿ ਦਈਏ ਵੀ ਹਾਂ ਭਾਈ ਖਾਲਿਸਤਾਨ ਜਿੰਦਾਬਾਦ, ਮੈਂ ਨਹੀਂ ਕਹਿ ਰਿਹਾ, ਯਾਦ ਰੱਖੋ, ਮੈਂ ਤਾਂ ਇਹ ਕਹਿ ਰਿਹਾ, ਨਾ ਮੈਂ ਖਾਲਿਸਤਾਨ ਦੇ ਹੱਕ 'ਚ ਆ, ਨਾ ਮੈਂ ਹਿੰਦੂ ਰਾਸ਼ਟਰ ਦੇ ਹੱਕ ਵਿੱਚ ਆ। ਔਰ ਯਾਦ ਰੱਖੋ ਕਿ ਜਦੋਂ ਆਪਾਂ ਇਹ ਗੱਲ ਕਰਦੇ ਹਾਂ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਚੱਕ ਕੇ ਪੁਲਿਸ ਲੈ ਜਾਂਦੀ ਆ, ਫਿਰ ਆਪਾਂ ਕਹਿੰਦੇ ਜੀ ਸਾਨੂੰ ਪੁਲਿਸ ਲੈ ਗਈ ਚੱਕ ਕੇ, ਅਸੀਂ ਡਰਦੇ ਨਹੀਂ। ਇਹ ਗੱਲਾਂ ਨਹੀਂ। ਬੇਨਤੀ ਇਹ ਆ ਕਿ ਸਾਨੂੰ ਕਲਮਾਂ ਚੱਕਣ ਦੀ ਲੋੜ ਆ, ਸਾਡੇ ਬੱਚਿਆਂ ਨੂੰ ਕਲਮਾਂ ਫੜਾਈਆਂ ਜਾਣ, ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੀ ਲੋੜ ਆ। ਜਿਸ ਦਿਨ ਸਿੱਖਿਆ ਆ ਗਈ, ਮੰਤਰੀਆਂ ਨੇ ਪਹਿਲਾਂ ਸਿੱਖਿਆ ਹੀ ਖੋਹੀ ਇਹਨਾਂ ਦੀ, ਤਾਂ ਕਿ ਇਹਨਾਂ ਨੂੰ ਅਕਲ ਨਾ ਆ ਸਕੇ। ਇਹਨਾਂ ਤੋਂ ਸਿਹਤ ਖੋਹੀ ਆ, ਤਾਂ ਕਿ ਇਹਨਾਂ ਨੂੰ ਕੋਈ ਇਹਨਾਂ ਦਾ ਇਲਾਜ ਨਾ ਹੋ ਸਕੇ। ਫਿਰ ਇਹਨਾਂ ਤੋਂ ਰੁਜ਼ਗਾਰ ਖੋਹਿਆ, ਤਾਂ ਕਿ ਇਹਨਾਂ ਨੂੰ ਰੋਟੀ ਨਾ ਮਿਲੂਗੀ ਤੇ ਸਾਡੇ ਪਿੱਛੇ ਭੱਜਣਗੇ, ਇਹ ਰੋਟੀ ਪਿੱਛੇ ਭੱਜਦੇ ਰਹਿਣਗੇ, ਸਾਡੇ ਇਹਨਾਂ ਨੂੰ ਕੰਮਾਂ ਕਾਰਾਂ ਦੀ ਮੱਤ ਹੀ ਨਹੀਂ ਆਉਣੀ। ਤਾਂ ਕਰਕੇ ਅੱਜ ਲੁੱਟਾਂ ਖੋਹਾਂ ਹੋ ਰਹੀਆਂ ਦਿਨ ਦਿਹਾੜੇ, ਤਾਂ ਕਰਕੇ ਰੇਤ ਮਾਫੀਆ ਚੱਲਦੀ ਆ, ਸ਼ਰਾਬ ਮਾਫੀਆ ਚੱਲਦੀ ਆ, ਲੋਕਾਂ ਨਾਲ ਅੱਤਿਆਚਾਰ ਚੱਲਦਾ, ਤਾਂ ਕਰਕੇ ਕੋਈ ਕਿਸੇ 'ਚ ਧਿਆਨ ਨਹੀਂ ਦਿੰਦਾ, ਕਿਉਂਕਿ ਦੋ ਡੰਗ ਦੀ ਰੋਟੀ ਪਿੱਛੇ ਭੱਜੇ ਹੋਏ ਆ ਆਪਾਂ। ਤੇ ਆਪਾਂ ਦੋ ਡੰਗ ਦੀ ਰੋਟੀ ਪਿੱਛੇ ਅੱਜ ਆਪਾਂ ਆਦੀਵਾਸੀ ਬਣੇ ਹੋਏ ਆ। ਇੱਕ ਥਾਂ ਤੋਂ ਚੱਲ ਕੇ ਬੰਦਾ 300-300 ਕਿਲੋਮੀਟਰ ਜਾਂਦਾ, ਉੱਥੇ 8-8 ਹਜ਼ਾਰ ਤੇ ਤਨਖਾਹ ਨੌਕਰੀ ਕਰਦਾ। ਪੰਜਾਬ ਦੇ ਨੌਜਵਾਨ ਉਹ ਸੱਤ ਸਮੁੰਦਰੋਂ ਪਾਰ ਜਾਂਦੇ, ਅੱਜ ਆਦੀਵਾਸੀ ਬਣੇ ਹੋਏ ਆ। NRI ਵੀ ਆ, ਨਾਲ ਆਦੀਵਾਸੀ ਵੀ ਆ। ਜਿਵੇਂ ਆਦੀਵਾਸੀ ਆਪਦੀ ਰੋਟੀ ਭਾਲਣ ਵਾਸਤੇ ਜੰਗਲ 'ਚ ਘੁੰਮਦੇ ਸੀ ਨਾ, ਉਵੇਂ ਅੱਜ ਆਪਾਂ ਬਈ ਘੁੰਮਦੇ ਫਿਰਦੇ ਆ। ਯਾਦ ਰੱਖੋ, ਸਾਨੂੰ ਸਾਡੇ ਪੱਕੇ ਟਿਕਾਣੇ ਦੀ ਲੋੜ ਆ, ਸਿਹਤ, ਸਿੱਖਿਆ, ਰੁਜ਼ਗਾਰ ਔਰ ਸਾਨੂੰ ਕਲਮਾਂ ਦੀ ਲੋੜ ਆ। ਜੇਕਰ ਭਰਾਵੋ ਮੈਂ ਕੁਝ ਗਲਤ ਕਹਿ ਦਿੱਤਾ ਹੋਵੇ, ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਤੁਹਾਡੇ ਕੋਲੋਂ ਮਾਫੀ ਚਾਹੁੰਦਾ। ਤੁਹਾਡੇ ਦਿਲ ਵੱਡੇ ਆ, ਜੇ ਕੋਈ ਮੇਰੇ ਕੋਲੋਂ ਇਹਨਾਂ ਗੱਲਾਂ ਦੇ ਵਿੱਚ ਕੋਈ ਗਲਤੀ ਹੋ ਵੀ ਗਈ ਆ, ਤੁਸੀਂ ਮਾਫ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।